ਹਾਲੇਲੂਇਆ! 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 ਤਾਰੀਫ करेंगे सबसे परमेश्वर के नाम की, जोर से, जोर से, ਹਾਲੇਲੂਇਆ! ਪਾਸਟਰ ਜੀ, ਇਸ ਸਿਸਟਰ ਦਾ ਨਾਮ ਬਲਵਿੰਦਰ ਕੌਰ ਹੈ। ਇਹ ਸਿਸਟਰ ਸਰਾਂ ਤਰਨਤਾਰਨ ਦੇ ਰਹਿਣ ਵਾਲੇ ਹਨ। ਇਹ ਸਿਸਟਰ ਅੱਜ ਆਪਣੇ ਜੀਵਨ ਦੀ ਬਹੁਤ ਵੱਡੀ ਗਵਾਹੀ ਦੇਣ ਜਾ ਰਹੇ ਹਨ। ਇਹਨਾਂ ਦੀ ਗਵਾਹੀ ਇਹ ਹੈ ਕਿ ਪਿਛਲੇ 3 ਮਹੀਨੇ ਪਹਿਲਾਂ ਰਾਤ ਨੂੰ ਸੌਂ ਕੇ ਉੱਠੇ ਤਾਂ ਉੱਠਣ ਤੋਂ ਬਾਅਦ ਅਚਾਨਕ ਇਹਨਾਂ ਦੇ ਸੱਜੇ ਮੋਢੇ ਤੇ ਦਰਦ ਹੋਣੀ ਸ਼ੁਰੂ ਹੋ ਗਈ, ਪਰ ਇਹਨਾਂ ਨੇ ਕੁਝ ਖਾਸ ਧਿਆਨ ਨਹੀਂ ਦਿੱਤਾ ਤੇ ਦਰਦ ਦੀ ਮੈਡੀਸਿਨ ਖਾ ਕੇ ਘਰ ਦਾ ਕੰਮ ਕਰਦੇ ਰਹੇ ਤੇ ਦੂਜੇ ਦਿਨ ਇਹਨਾਂ ਦੇ ਹੱਥਾਂ ਤੇ ਦਰਦ ਤੇ ਸਵੈਲਿੰਗ ਹੋਣੀ ਸ਼ੁਰੂ ਹੋ ਗਈ। ਇਹ ਸਿਸਟਰ ਨੇ ਡਾਕਟਰ ਨੂੰ ਦਿਖਾਇਆ, ਮੈਡੀਸਿਨ ਖਾਧੀ, ਪਰ ਕੋਈ ਫਰਕ ਨਹੀਂ ਪਿਆ। ਇਸੇ ਤਰ੍ਹਾਂ ਇਹਨਾਂ ਦੇ ਪੈਰਾਂ ਤੇ ਜੋੜਾਂ ਵਿੱਚ ਦਰਦ ਹੋਣੀ ਸ਼ੁਰੂ ਹੋ ਗਈ। ਇਹ ਸਿਸਟਰ ਨੇ ਲਗਾਤਾਰ ਇੱਕ ਮਹੀਨਾ ਦਵਾਈ ਖਾਧੀ, ਪਰ ਇਹਨਾਂ ਦੇ ਹੱਥਾਂ, ਪੈਰਾਂ ਤੇ ਜੋੜਾਂ ਦੀ ਦਰਦ ਘੱਟ ਹੋਣ ਦੀ ਬਜਾਏ ਹੋਰ ਵੀ ਵੱਧਦੀ ਜਾ ਰਹੀ ਸੀ, ਜਿਸ ਕਾਰਨ ਇਹ ਪੂਰੀ ਤਰ੍ਹਾਂ ਬੈੱਡ ਤੇ ਜਾ ਚੁੱਕੇ ਸੀ। ਇਹ ਆਪਣੇ ਆਪ ਨਾ ਤਾਂ ਬੈੱਡ ਤੋਂ ਉੱਠ ਸਕਦੇ ਸੀ ਤੇ ਨਾ ਹੀ ਬੈਠ ਸਕਦੇ ਸੀ। ਬੈੱਡ ਤੋਂ ਉੱਠਣ ਬੈਠਣ ਲਈ ਇਹਨਾਂ ਨੂੰ ਕਿਸੇ ਦਾ ਸਹਾਰਾ ਲੈਣਾ ਪੈਂਦਾ ਸੀ। ਇਹ ਸਿਸਟਰ ਦੱਸਦੇ ਹਨ ਕਿ ਇਹਨਾਂ ਨੇ 8 ਤੋਂ 10 ਡਾਕਟਰ ਬਦਲੇ, ਪਰ ਕੋਈ ਫਰਕ ਨਹੀਂ ਪਿਆ। ਉਸ ਤੋਂ ਬਾਅਦ ਇਹ ਸਿਸਟਰ 5 ਦਿਨ ਹਸਪੀਟਲ ਵਿੱਚ ਐਡਮਿਟ ਰਹੇ, ਪਰ 5 ਦਿਨ ਹਸਪੀਟਲ ਵਿੱਚ ਐਡਮਿਟ ਰਹਿਣ ਦੇ ਬਾਵਜੂਦ ਵੀ ਕੋਈ ਫਰਕ ਨਹੀਂ ਪਿਆ। ਇਹ ਸਿਸਟਰ ਅੰਨ੍ਹੇ ਜਗ੍ਹਾਵਾਂ ਤੇ ਵੀ ਗਏ, ਪਰ ਕੋਈ ਫਰਕ ਨਹੀਂ ਪਿਆ। ਇਹ ਸਿਸਟਰ ਦੱਸਦੇ ਹਨ ਕਿ ਇਹਨਾਂ ਨੂੰ ਭੁੱਖ ਵੀ ਨਹੀਂ ਲੱਗਦੀ ਸੀ। ਪੂਰੇ ਦਿਨ ਵਿੱਚ ਇਹ ਬੁਰਕੀ ਜਾਂ ਅੱਧੀ ਰੋਟੀ ਹੀ ਖਾਂਦੇ ਸੀ। ਉਹ ਵੀ ਇਹਨਾਂ ਦਾ ਬੇਟਾ ਖਵਾਉਂਦਾ ਸੀ, ਕਿਉਂਕਿ ਇਹਨਾਂ ਕੋਲੋਂ ਰੋਟੀ ਦੀ ਬੁਰਕੀ ਵੀ ਨਹੀਂ ਸੀ ਟੁੱਟਦੀ। ਅਗਰ ਜੇਕਰ ਇਹਨਾਂ ਦਾ ਬੇਟਾ ਇਹਨਾਂ ਨੂੰ ਰੋਟੀ ਖਵਾਉਂਦਾ ਤਾਂ ਇਹਨਾਂ ਦਾ ਮੂੰਹ ਵੀ ਦਰਦ ਹੋਣਾ ਸ਼ੁਰੂ ਹੋ ਜਾਂਦਾ ਤੇ ਦਰਦ ਇੰਨੀ ਜ਼ਿਆਦਾ ਹੁੰਦੀ ਕਿ ਮੂੰਹ ਵੀ ਨਹੀਂ ਸੀ ਖੁੱਲਦਾ। ਇਸ ਸਿਸਟਰ ਨੂੰ ਪੂਰੀ ਬੋਡੀ ਵਿੱਚ ਦਰਦਾਂ ਰਹਿਣ ਦੇ ਨਾਲ ਨਾਲ ਬਹੁਤ ਜ਼ਿਆਦਾ ਕਮਜ਼ੋਰੀ ਹੋ ਗਈ। ਕਮਜ਼ੋਰੀ ਇੰਨੀ ਜ਼ਿਆਦਾ ਸੀ ਕਿ ਬੈੱਡ ਤੇ ਲੰਮੇ ਪਏ ਪਏ ਖੁਦ ਪਾਸਾ ਵੀ ਨਹੀਂ ਸੀ ਮੋੜ ਸਕਦੇ। ਕਮਜ਼ੋਰੀ ਦਿਨੋਂ ਦਿਨ ਇੰਨੀ ਵੱਧ ਗਈ ਕਿ ਇਹ ਖੁਦ ਨਾ ਤਾਂ ਆਪਣੀਆਂ ਲੱਤਾਂ ਬਾਹਾਂ ਹਿਲਾ ਸਕਦੇ ਸੀ ਤੇ ਨਾ ਹੀ ਉਂਗਲਾਂ ਹਿਲਾ ਪਾਉਂਦੇ ਸੀ। ਇਹ ਸਿਸਟਰ ਦੱਸਦੇ ਹਨ ਕਿ ਇਹ ਪੂਰੀ ਤਰ੍ਹਾਂ ਇੱਕ ਡੈੱਡ ਬੋਡੀ ਹੋ ਚੁੱਕੇ ਸੀ, ਸਿਰਫ ਇਹਨਾਂ ਦੇ ਸਾਹ ਹੀ ਚੱਲਦੇ ਸੀ। ਲੈਟਰਿਨ, ਬਾਥਰੂਮ ਸਾਰਾ ਕੁਝ ਇਹ ਬੈੱਡ ਤੇ ਹੀ ਕਰਦੇ ਤੇ ਬੈੱਡ ਤੇ ਹੀ ਇਹਨਾਂ ਦੇ ਕੱਪੜੇ ਚੇਂਜ ਕਰਦੇ ਸੀ। ਇਹ ਸਿਸਟਰ ਆਪਣੇ ਮਨ ਵਿੱਚ ਸੋਚਦੇ ਕਿ ਮੈਂ ਨਹੀਂ ਬਚਣਾ, ਮੈਂ ਮਰ ਜਾਣਾ ਹੈ, ਕਿਉਂਕਿ ਲਗਾਤਾਰ 3 ਮਹੀਨੇ ਤੋਂ ਇਹ ਬੈੱਡ ਤੇ ਸੀ ਤੇ 8 ਤੋਂ 10 ਡਾਕਟਰ ਬਦਲਣ ਨਾਲ ਵੀ ਕੋਈ ਫਰਕ ਨਹੀਂ ਪਿਆ ਤੇ 5 ਦਿਨ ਹਸਪੀਟਲ ਵਿੱਚ ਐਡਮਿਟ ਰਹਿਣ ਨਾਲ ਵੀ ਕੋਈ ਫਰਕ ਨਹੀਂ ਪਿਆ। ਇਹ ਸਿਸਟਰ ਦੱਸਦੇ ਹਨ ਕਿ ਜਿੰਨੀਆਂ ਇਹ ਦਵਾਈਆਂ ਖਾ ਚੁੱਕੇ ਹਨ, ਜੇਕਰ ਉਹ ਤੁਹਾਡੇ ਸਾਹਮਣੇ ਲਿਆ ਸਕਦੇ ਤਾਂ ਪੂਰਾ ਇੱਕ ਟੋਕਰਾ ਭਰ ਸਕਦਾ ਸੀ। ਟੋਕਰਾ ਦਵਾਈਆਂ ਖਾਣ ਨਾਲ ਵੀ ਕੋਈ ਫਰਕ ਨਹੀਂ ਪਿਆ। ਇਹ ਸਿਸਟਰ ਅੰਨ੍ਹੇ ਜਗ੍ਹਾਵਾਂ ਤੇ ਵੀ ਗਏ, ਪਰ ਇਹ ਦੱਸਦੇ ਹਨ ਕਿ ਉੱਥੇ ਜਾਣ ਤੋਂ ਬਾਅਦ ਇਹਨਾਂ ਦੀਆਂ ਹੋਰ ਵੀ ਪ੍ਰੋਬਲਮਾਂ ਵੱਧ ਗਈਆਂ। ਜਦ ਇਹਨਾਂ ਦੀ ਕੋਈ ਆਸ ਉਮੀਦ ਨਹੀਂ ਰਹੀ। ਇਹਨਾਂ ਨੂੰ ਖੁਦ ਵੀ ਇਹੀ ਲੱਗਦਾ ਸੀ ਕਿ ਮੈਂ ਹੁਣ ਨਹੀਂ ਬਚਣਾ। ਉਸ ਵਕਤ ਇਹਨਾਂ ਨੂੰ ਕਿਸੇ ਨੇ ਪਰਮਜੀਤ ਸਹੋਤਾ ਮਿਨਿਸਟਰੀ ਬਾਰੇ ਦੱਸਿਆ ਤੇ ਚਰਚ ਵਿੱਚ ਲੈ ਕੇ ਆਏ। 7 ਅਪ੍ਰੈਲ ਦਿਨ ਐਤਵਾਰ ਨੂੰ ਇਹ ਸਿਸਟਰ ਨੂੰ ਇਹਨਾਂ ਦੀ ਫੈਮਿਲੀ ਚਰਚ ਭਵਨ ਵਿੱਚ ਲੈ ਕੇ ਆਏ। ਇਹਨਾਂ ਨੇ ਗਵਾਹੀਆਂ ਸੁਣੀਆਂ, ਵਚਨ ਸੁਣੇ ਤਾਂ ਇਹਨਾਂ ਦਾ ਹੋਰ ਵੀ ਵਿਸ਼ਵਾਸ ਵਧਿਆ। ਮੀਟਿੰਗ ਹੋਣ ਤੋਂ ਬਾਅਦ ਪਾਸਟਰ ਜੀ ਨੇ ਮਸਹ ਕੀਤੇ ਹੋਏ ਰੁਮਾਲ ਨਾਲ ਸਾਰੀ ਕਲੀਸਿਆ ਤੇ ਪ੍ਰੇ ਕੀਤੀ। ਪਾਸਟਰ ਜੀ ਨੇ ਪ੍ਰੋਫੈਟਿਕ ਵਰਡ ਦਿੱਤੇ ਕਿ ਜੋ ਕੋਈ ਵੀ ਇਸ ਮਸਹ ਕੀਤੇ ਹੋਏ ਰੁਮਾਲ ਨੂੰ ਛੂਏਗਾ, ਉਹ ਚੰਗਿਆਈ ਪਾਵੇਗਾ। ਜਦ ਇਹ ਸਿਸਟਰ ਨੇ ਮਸਹ ਕੀਤੇ ਹੋਏ ਰੁਮਾਲ ਨੂੰ ਛੂਇਆ ਤਾਂ ਇਹਨਾਂ ਨੂੰ ਉਸੇ ਵਕਤ ਪਵਿੱਤਰ ਆਤਮਾ ਦਾ ਸਪਰਸ਼ ਹੋਇਆ ਤੇ ਇਹ ਦੱਸਦੇ ਹਨ ਕਿ ਇਹਨਾਂ ਨੂੰ ਪੂਰੀ ਬੋਡੀ ਵਿੱਚ ਬਹੁਤ ਹਲਕਾਪਨ ਮਹਿਸੂਸ ਹੋਇਆ ਤੇ ਇਹਨਾਂ ਨੂੰ ਇੱਕਦਮ ਆਪਣੀ ਬੋਡੀ ਵਿੱਚ ਐਨਰਜੀ ਮਹਿਸੂਸ ਹੋਈ। ਇਹ ਦੱਸਦੇ ਹਨ ਕਿ 9 ਅਪ੍ਰੈਲ ਤੋਂ ਇਹ ਲਗਾਤਾਰ ਹਰ ਰੋਜ਼ ਦੁਪਹਿਰ ਦੀ ਵਰਸ਼ਿਪ ਤੇ ਸ਼ਾਮ ਦੀ ਬੰਦਗੀ ਵਿੱਚ ਆਉਂਦੇ ਰਹੇ ਤੇ ਹਰ ਰੋਜ਼ ਪਾਸਟਰ ਜੀ ਕੋਲੋਂ ਲੇ ਹੈਂਡ ਪ੍ਰੇ ਕਰਵਾਉਂਦੇ ਰਹੇ। ਇਹ ਸਿਸਟਰ ਦੱਸਦੇ ਹਨ ਕਿ ਹਰ ਰੋਜ਼ ਪ੍ਰਾਰਥਨਾ ਕਰਵਾਉਣ ਨਾਲ ਇਹਨਾਂ ਦੀਆਂ ਦਰਦਾਂ ਤੇ ਕਮਜ਼ੋਰੀ ਘੱਟ ਹੁੰਦੀ ਜਾ ਰਹੀ ਸੀ, ਜਿਸ ਨੂੰ ਦੇਖ ਕੇ ਖੁਦ ਬਹੁਤ ਹੈਰਾਨ ਸੀ, ਕਿਉਂਕਿ ਕਿੱਥੇ ਇਹ ਬੈੱਡ ਤੇ ਪਏ ਪਏ ਪਾਸਾ ਨਹੀਂ ਸੀ ਮੋੜ ਸਕਦੇ, ਪਰ ਹਰ ਰੋਜ਼ ਪ੍ਰਾਰਥਨਾ ਕਰਵਾਉਣ ਨਾਲ ਦੂਸਰੇ ਦਿਨ ਹੀ ਥੋੜਾ ਥੋੜਾ ਤੁਰਨਾ ਫਿਰਨਾ ਸ਼ੁਰੂ ਹੋ ਗਏ ਤੇ ਖੁਦ ਵਾਸ਼ਰੂਮ ਜਾਣ ਲੱਗ ਗਏ। ਹਾਲੇਲੂਇਆ!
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 ਉਸ ਤੋਂ ਬਾਅਦ ਇਹ ਸਿਸਟਰ ਨੇ ਪਾਸਟਰ ਜੀ ਨੂੰ ਦੱਸਿਆ ਕਿ ਹੁਣ ਦਰਦਾਂ ਤੇ ਘੱਟ ਹੋ ਚੁੱਕੀਆਂ ਹਨ, ਪਰ ਰਾਤ ਨੂੰ ਨੀਂਦ ਨਹੀਂ ਆਉਂਦੀ। ਤਾਂ ਪਾਸਟਰ ਜੀ ਨੇ ਇਹਨਾਂ ਨੂੰ ਪ੍ਰਾਰਥਨਾ ਕਰਕੇ ਤੇ ਮਸਹ ਕਰਕੇ ਦੁਪੱਟਾ ਦਿੱਤਾ ਤੇ ਪ੍ਰੋਫੈਟਿਕ ਵਰਡ ਦਿੱਤੇ ਕਿ ਇਸ ਦੁਪੱਟੇ ਨੂੰ ਤੁਸੀਂ ਰਾਤ ਕੰਬਲ ਲੈਣ ਤੋਂ ਪਹਿਲਾਂ ਲੈਣਾ ਹੈ। ਇਹ ਸਿਸਟਰ ਨੇ ਉਹਨਾਂ ਵਰਡਾਂ ਨੂੰ ਪੂਰੇ ਵਿਸ਼ਵਾਸ ਨਾਲ ਗ੍ਰਹਿਣ ਕੀਤਾ ਤੇ ਕੰਬਲ ਨਾਲ ਜੋੜ ਕੇ ਉਹ ਦੁਪੱਟਾ ਲੈਂਦੇ ਰਹੇ। ਪਹਿਲੇ ਦਿਨ ਹੀ ਦੁਪੱਟਾ ਲੈਣ ਨਾਲ ਇਹਨਾਂ ਨੂੰ ਬਹੁਤ ਵਧੀਆ ਨੀਂਦ ਆਈ। ਜਿੱਥੇ ਇਹ ਰੋਟੀ ਦੀ ਇੱਕ ਬੁਰਕੀ ਜਾਂ ਅੱਧੀ ਖਾਂਦੇ ਸੀ, ਹੁਣ ਇਹਨਾਂ ਨੂੰ ਭੁੱਖ ਲੱਗਣੀ ਵੀ ਸ਼ੁਰੂ ਹੋ ਗਈ ਤੇ ਦੋ ਤੋਂ ਤਿੰਨ ਰੋਟੀਆਂ ਖਾਣ ਲੱਗ ਗਏ। ਜੋ ਰਾਤ ਨੀਂਦ ਨਹੀਂ ਸੀ ਆਉਂਦੀ, ਉਹ ਨੀਂਦ ਵੀ ਆਉਣੀ ਸ਼ੁਰੂ ਹੋ ਗਈ। ਜੋ 3 ਮਹੀਨਿਆਂ ਤੋਂ ਬੈੱਡ ਤੇ ਹੀ ਲੈਟਰਿਨ ਬਾਥਰੂਮ ਕਰਦੇ ਸੀ, ਹੁਣ ਆਪਣੇ ਆਪ ਆਪਣੇ ਸਾਰੇ ਕੰਮ ਕਰਦੇ ਹਨ ਤੇ ਤੁਰਦੇ ਫਿਰਦੇ ਹਨ। ਜੋ ਸੋਚਦੇ ਸੀ ਕਿ ਮੈਂ ਹੁਣ ਮਰ ਜਾਣਾ ਹੈ, ਪਰ ਪਰਮੇਸ਼ਵਰ ਤੇ ਵਿਸ਼ਵਾਸ ਕਰਨ ਨਾਲ ਪਰਮੇਸ਼ਵਰ ਨੇ ਇਹਨਾਂ ਨੂੰ ਪਾਸਟਰ ਜੀ ਦੇ ਦੁਆਰਾ ਇੱਕ ਨਵਾਂ ਜੀਵਨ ਦਿੱਤਾ। ਹੁਣ ਇਹ ਸਿਸਟਰ ਆਪਣੀ ਲਾਈਫ ਵਿੱਚ ਬਹੁਤ ਖੁਸ਼ ਹਨ। ਇਸ ਵੱਡੀ ਤੇ ਅਦਭੁਤ ਗਵਾਹੀ ਲਈ ਸਿਸਟਰ ਪਰਮੇਸ਼ਵਰ ਤੇ ਪਰਮੇਸ਼ਵਰ ਦੇ ਦਾਸ ਦਾ ਬਹੁਤ ਬਹੁਤ ਧੰਨਵਾਦ।
ਹਾਲੇਲੂਇਆ! ਹਾਲੇਲੂਇਆ!